ਦੋਸਤੋ, ਜਿਹੜੀ ਮੈਂ ਨਾਲ ਵੀਡੀਓ ਸ਼ੇਅਰ ਕਰ ਰਿਹਾ, ਇਹ ਮੇਰੀ ਭਰਾ ਨੂੰ ਬੇਨਤੀ ਹੈ, ਪ੍ਰੋਡਿਊਸਰ DXX।
ਫੌਜੀ, ਕਿਵੇਂ ਆ?
ਵਧੀਆ।
ਲੈਣੀ ਆ ਕਿ ਥਾਣੇ ਆਣਾ?
ਮੈਂ ਤੇਰੀ ਲੈ ਕੇ ਲੁਧਿਆਣੇ ਜਾਣਾ।
ਤੇਰੀ ਭੈਣ ਦੀ ਚੋਲੀ ਤੇਰੀ ਦੀ ਖੋਲ।
ਤੜਕੇ 4:30 ਵਜੇ ਦਾ ਟਾਈਮ ਦੇ ਕੇ ਹੁਣ ਉੱਠਿਆ ਹੈ।
ਭੈਣ ਦੀ ਫੁੱਦੀ ਖਾਣੇ, ਜਾਣਾ ਤਾਂ ਕਹਿੰਦੇ 10-11 ਵਜੇ ਆ। ਬੰਬੂ ਕਾ ਮੂਹਰੇ ਬਿਠਾਇਆ, ਭੈਣ ਦੀ ਫੁੱਦੀ ਖਾਣਾ, ਭੈਣ ਚੋਦ।
7 ਵਜੇ ਭੈਣ ਚੋਦਾ 10
ਦੀ ਲੌੜਾ ਲੈਣਾ ਸਮਾਨ ਕਿੰਨਾ ਚੱਕਣਾ ਹੁੰਦਾ ਭੈਣ ਦੀ ਹਿਰਮਜੇ।
ਮਾਈਕ।
ਪਾਲੇ ਮੈਂ ਕਿਹਾ।
ਆ ਕੀ ਨੂੰ ਨਾਲ ਰੱਖਣਾ ਸੀ ਤੂੰ, ਤੇਰਾ ਪੀਏ ਦਾ ਭੈਣ ਚੋਦਾ ਪਹਿਲੀ ਬਹਿ ਗਿਆ।
ਜਿਹੜੇ ਕੋਟ ਦੁੰਨੇ ਤੋਂ ਮੇਰਾ ਵੀਰ ਹੈ, ਮੈਂ ਇਹਨੂੰ ਇੱਕ ਬੇਨਤੀ ਕਰਦਾ ਨਿਮਰਤਾ ਸਹਿਤ ਕਿ ਜਿਹੜੀ ਤੂੰ ਵੀਡੀਓ ਬਣਾਈ ਹੈ, ਇਹਦੇ 'ਚ ਇੱਕ ਬੱਚੇ ਨੂੰ ਤੂੰ ਗੰਦੀ, ਮਤਲਬ ਕਿ ਗਾਲ ਵੀ ਕੱਢੀ ਹੈ ਤੇ ਨਾਲ ਉਹਨੂੰ ਤੂੰ ਗੰਦੀ ਆਦਤ ਬਾਰੇ ਵੀ ਉਹਨੂੰ ਦੱਸ ਰਿਹਾ। ਜਿਹੜੀਆਂ ਗੱਲਾਂ ਤੂੰ ਕਰ ਰਿਹਾ, ਇਹ ਗੱਲ ਗਲਤ ਹੈ। ਸੋ ਇਹ ਬੱਚਾ 10-11 ਸਾਲ ਦਾ ਹੋਣਾ, ਹੱਦ 12 ਸਾਲ ਦਾ ਹੋਣਾ। ਜਦੋਂ ਤੁਸੀਂ 12 ਸਾਲ ਦੇ ਬੱਚੇ ਨੂੰ ਇਹੋ ਜਿਹੀਆਂ ਗੱਲਾਂ ਵੱਲ ਧਿਆਨ ਦਿਓਗੇ, ਐਂਟਰਟੇਨਮੈਂਟ ਕਰਨ ਦਾ ਦੇਖੋ ਸਭ ਨੂੰ ਅਧਿਕਾਰ ਹੈ, ਸਭ ਨੂੰ ਹੱਕ ਹੈ, ਤੁਸੀਂ ਹਸਾਓ ਲੋਕਾਂ ਨੂੰ, ਖੇਡੋ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋ। ਪਰ ਲੇਕਿਨ ਜਿਹੋ ਜਿਹੀਆਂ ਤੁਸੀਂ ਗਾਲਾਂ ਵਿੱਚ ਬੋਲ ਰਹੇ ਹੋ ਵੀਡੀਓ ਦੇ, ਇਹ ਹੋ ਸਕਦਾ ਵੀਡੀਓ ਸਾਡੀਆਂ ਭੈਣਾਂ ਵੀ ਦੇਖਦੀਆਂ, ਸਾਡੀਆਂ ਧੀਆਂ ਵੀ ਦੇਖਦੀਆਂ, ਸਾਡੀਆਂ ਮਾਵਾਂ ਵੀ ਦੇਖਦੀਆਂ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ, ਸੋਸ਼ਲ ਮੀਡੀਆ ਹਰੇਕ ਹੀ ਚਲਾ ਰਿਹਾ। ਸੋ ਇਸ ਕਰਕੇ ਮੈਂ ਤਾਂ ਜੇ ਕਹਾਂ ਕਿ ਤੁਹਾਨੂੰ ਲਾਹਨਤਾਂ, ਇਹ ਵੀ ਗੱਲ ਮਾੜੀ ਹੋਊਗੀ, ਕਿਉਂਕਿ ਇਹ ਤੁਹਾਡਾ ਨਿੱਜੀ ਸੁਭਾਅ ਹੈ। ਪਰ ਲੇਕਿਨ ਵੀਰ ਜੀ, ਇਹਨਾਂ ਨੂੰ ਕਿਰਪਾ ਕਰਕੇ ਇਹਨਾਂ ਚੀਜ਼ਾਂ ਨੂੰ ਤਬਦੀਲ ਕਰੋ ਪ੍ਰੋਡਿਊਸਰ ਸਾਹਿਬ। ਸੋ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ, ਜਿਹੜੇ ਸੋਸ਼ਲ ਮੀਡੀਆ ਤੇ ਇਹੋ ਜਿਹਾ ਗੰਦ ਪਾਉਂਦੇ ਆ, ਗੰਦ ਬੋਲਦੇ ਆ, ਕਿਰਪਾ ਕਰਕੇ ਉਹ ਨਾ ਪਾਇਆ ਕਰਨ। ਜੇ ਇਹ ਗੰਦ ਪਾਉਣਗੇ ਤਾਂ ਕੱਲ੍ਹ ਨੂੰ ਆਉਣ ਵਾਲਾ ਜਿਹੜਾ ਸਮਾਂ ਹੈ, ਸਾਡੀਆਂ ਧੀਆਂ ਭੈਣਾਂ, ਸਾਡੇ ਬੱਚੇ ਛੋਟੇ ਛੋਟੇ, ਉਹ ਵਿਗੜ ਜਾਣਗੇ। ਵਿਗੜੇ ਇਹ ਜਿਹੜੇ ਪਹਿਲਾਂ ਵਿਗੜ ਚੁੱਕੇ ਆ ਨਾ ਜਵਾਕ, ਇਹ ਤੁਹਾਡੇ ਵਰਗਿਆਂ ਦੀ ਦੇਣ ਹੈ। ਸੋ ਪ੍ਰੋਡਿਊਸਰ DX ਤੱਕ ਇਹ ਵੀਡੀਓ ਪਹੁੰਚਾਈ ਜਾਵੇ ਤੇ ਉਹਨੂੰ ਕਿਹਾ ਜਾਵੇ ਕਿ ਭਰਾ ਜੀ, ਇੰਨਾ ਗੰਦ ਨਾ ਪਾਇਆ ਕਰੋ, ਇੰਨੀ ਅੱਤ ਚੰਗੀ ਨਹੀਂ ਹੁੰਦੀ। ਅੱਤ ਤੇ ਅੰਤ ਦੇ ਵਿਚਾਲੇ ਸਿਰਫ ਅੱਧਕ ਤੇ ਟਿੱਪੀ ਦਾ ਹੀ ਫਰਕ ਹੁੰਦਾ। ਜਿਹੜੇ ਅੱਤ ਚੱਕਦੇ ਆ, ਆਖਰ ਉਹਨਾਂ ਦਾ ਅੰਤ ਬਹੁਤ ਛੇਤੀ ਆ ਜਾਂਦਾ। ਸੋ ਇੰਨੀ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।